ਇੱਕ ਵਾਰ ਦੀ ਗੱਲ ਹੈ ਕਿ ਇੱਕ ਨਦੀ ਦੇ ਕਿਨਾਰੇ ਬਹੁਤ ਹੀ ਵੱਡੇ ਵੱਡੇ ਦੋ ਦਰਖਤ ਹੁੰਦੇ ਆ ਤੇ ਮੀਂਹ ਹਨੇਰੀ ਦੇ ਦਿਨ ਚੱਲਦੇ ਹੁੰਦੇ, ਤੇ ਇੱਕ ਨਿੱਕੀ ਜਿਹੀ ਚਿੜੀ ਉਹਨਾਂ ਕੋਲੋਂ ਗੁਜ਼ਰਨ ਲੱਗਦੀ ਆ ਤੇ ਉਹ ਸੋਚਦੀ ਆ ਕਿ ਮੀਂਹ ਹਨੇਰੀ ਦੇ ਦਿਨ ਚੱਲਦੇ ਆ ਤੇ ਮੈਂ ਇਹਨਾਂ ਦੋਨਾਂ ਦਰਖਤਾਂ ਨੂੰ ਇੱਕ ਨੂੰ ਪੁੱਛਦੀ ਆ ਵੀ ਜੇ ਮੈਨੂੰ ਆਪਣਾ ਆਲ੍ਹਣਾ ਆਪਦੀ ਕਿਸੇ ਵੀ ਟਾਹਣੀ ਤੇ ਪਾਉਣ ਦੇ ਦੇਣ ਤੇ ਮੇਰੀ ਤੇ ਮੇਰੇ ਬੱਚਿਆਂ ਦੀ ਜਾਨ ਬਚ ਜੂਗੀ। ਤਾਂ ਉਹ ਕੁਝ ਵੀ ਨਾ ਸੋਚਦੇ ਹੋਏ ਉਹ ਪਹਿਲੇ ਦਰਖਤ ਕੋਲੇ ਜਾਂਦੀ ਜੋ ਨਦੀ ਦੇ ਬਿਲਕੁਲ ਨਜ਼ਦੀਕ ਹੁੰਦਾ ਵਾ, ਤੇ ਉਹ ਚਿੜੀ ਉਹਨੂੰ ਪੁੱਛਦੀ ਆ ਕਿ ਮੀਂਹ ਹਨੇਰੀ ਦੇ ਦਿਨ ਚੱਲਦੇ ਪਏ ਆ, ਵੀ ਜਿਹੜਾ ਮੇਰਾ ਆਲ੍ਹਣਾ ਵਾ ਉਹ ਬਹੁਤ ਹੀ ਕਮਜ਼ੋਰ ਦਰਖਤ ਤੇ ਪਾਇਆ ਹੋਇਆ ਵਾ, ਵੀ ਕੀ ਮੈਂ ਤੇਰੀ ਕਿਸੇ ਵੀ ਟਾਹਣੀ ਤੇ ਆਪਦਾ ਨਿੱਕਾ ਜਿਹਾ ਆਲ੍ਹਣਾ ਬਣਾ ਸਕਦੀ ਆ ਜੋ ਮੀਂਹ ਹਨੇਰੀ ਤੋਂ ਬਚ ਸਕਾਂ ਤੇ ਮੇਰੀ ਤੇ ਮੇਰੇ ਬੱਚਿਆਂ ਦੀ ਜਾਨ ਬਚ ਜਾਵੇ? ਪਰ ਉਹ ਜਿਹੜਾ ਦਰਖਤ ਹੁੰਦਾ ਉਹਦੀ ਕੋਈ ਵੀ ਗੱਲ ਨਹੀਂ ਸੁਣਦਾ ਤੇ ਉਹਨੂੰ ਇੱਕਦਮ ਜਵਾਬ ਦੇ ਦਿੰਦਾ। ਉਹ ਕਹਿੰਦਾ ਵੀ ਨਹੀਂ, ਤੂੰ ਮੇਰੀ ਕਿਸੇ ਵੀ ਟਾਹਣੀ ਤੇ ਆਪਦਾ ਆਲ੍ਹਣਾ ਨਹੀਂ ਬਣਾ ਸਕਦੀ। ਤਾਂ ਇੰਨੀ ਗੱਲ ਸੁਣਦੇ ਹੋਏ ਨਿਰਾਸ਼ ਹੁੰਦੇ ਹੋਏ ਦੂਸਰੇ ਦਰਖਤ ਕੋਲੇ ਜਾਂਦੀ ਆ ਤੇ ਉਹ ਦਰਖਤ ਨੂੰ ਉਸੇ ਤਰ੍ਹਾਂ ਹੀ ਉਹਨੂੰ ਵੀ ਪੁੱਛਦੀ ਆ। ਉਹ ਕਹਿੰਦੀ ਵੀ ਮੀਂਹ ਹਨੇਰੀ ਦੇ ਦਿਨ ਚੱਲਦੇ ਪਏ ਆ, ਵੀ ਮੈਂ ਕੀ ਤੇਰੇ ਤੇ ਆਲ੍ਹਣਾ ਪਾ ਸਕਦੀ ਆ? ਤੇ ਉਹ ਅੱਗੋਂ ਮਤਲਬ ਕਿ ਹੱਸਦਾ ਹੋਇਆ, ਮੁਸਕਰਾਉਂਦਾ ਹੋਇਆ ਉਹਨੂੰ ਅੱਗੋਂ ਇੱਕਦਮ ਹੀ ਜਵਾਬ ਦਿੰਦਾ। ਉਹ ਕਹਿੰਦਾ ਵੀ ਹਾਂ, ਤੂੰ ਮੇਰੀ ਕਿਸੇ ਵੀ ਟਾਹਣੀ ਤੇ ਆਪਣਾ ਆਲ੍ਹਣਾ ਬਣਾ ਸਕਦੀ ਆ। ਤਾਂ ਉਹ ਖੁਸ਼ ਹੋ ਕੇ ਆਪਣੇ ਆਲ੍ਹਣੇ 'ਚ ਵਾਪਸ ਜਾਂਦੀ ਤੇ ਹੌਲੀ ਹੌਲੀ ਉਹ ਆਪਣਾ ਆਲ੍ਹਣਾ ਬਣਾਉਣਾ ਉਸ ਦਰਖਤ ਤੇ ਸ਼ੁਰੂ ਕਰ ਦਿੰਦੀ ਆ ਤੇ ਕੁਝ ਦਿਨਾਂ ਬਾਅਦ ਹੀ ਉਹਦਾ ਜਿਹੜਾ ਆਲ੍ਹਣਾ ਉਹ ਪੂਰਾ ਹੋ ਜਾਂਦਾ ਤੇ ਉਹ ਆਪ ਤੇ ਆਪਦੇ ਬੱਚਿਆਂ ਨੂੰ ਉੱਥੇ ਲੈ ਕੇ ਤੇ ਰਹਿਣਾ ਸ਼ੁਰੂ ਕਰ ਦਿੰਦੀ ਆ। ਤੇ ਇੱਕ ਦਿਨ ਆਉਂਦਾ ਕਿ ਬਹੁਤ ਜ਼ਿਆਦਾ ਹਨੇਰੀ, ਬਹੁਤ ਜ਼ਿਆਦਾ ਤੂਫਾਨ ਆਉਂਦਾ ਵਾ ਤੇ ਬਹੁਤ ਹੀ ਜ਼ਿਆਦਾ ਮੀਂਹ ਆਉਂਦਾ ਵਾ, ਤੇ ਜਿਹੜਾ ਪਹਿਲਾ ਵਾਲਾ ਦਰਖਤ ਹੁੰਦਾ ਉਸ ਮੀਂਹ ਦੇ ਵਿੱਚ ਟੁੱਟ ਕੇ ਨਦੀ ਦੇ ਵਿੱਚ ਵਹਿਣ ਲੱਗਦਾ। ਤੇ ਜਦੋਂ ਉਹ ਵਹਿੰਦਾ ਜਾਂਦਾ, ਵਹਿੰਦਾ ਜਾਂਦਾ, ਤਾਂ ਉਹ ਚਿੜੀ ਉੱਚੀ ਉੱਚੀ ਹੱਸਣ ਲੱਗਦੀ ਆ ਤੇ ਉਹ ਦਰਖਤ ਨੂੰ ਕਹਿਣ ਲੱਗਦੀ ਆ, ਉਹ ਕਹਿੰਦੀ ਵੀ ਦੇਖਿਆ ਵੀ ਤੂੰ ਮੈਨੂੰ ਆਪਣੇ ਹੰਕਾਰ ਦੇ ਵਿੱਚ ਜਵਾਬ ਦਿੱਤਾ ਸੀਗਾ, ਵੀ ਜੇ ਉਸ ਦਿਨ ਤੂੰ ਹੰਕਾਰ ਨਾ ਕਰਦਾ ਸ਼ਾਇਦ ਅੱਜ ਤੇਰੀ ਜਾਨ ਬਖਸ਼ੀ ਜਾਂਦੀ, ਹੈ ਨਾ। ਤੇ ਉਹ ਅੱਗੋਂ ਦਰਖਤ ਮੁਸਕਰਾਉਂਦਾ ਹੋਇਆ ਉਹ ਚਿੜੀ ਨੂੰ ਜਵਾਬ ਦਿੰਦਾ। ਉਹ ਕਹਿੰਦਾ ਕਿ ਮੇਰੀ ਕਠੋਰਤਾ ਨੂੰ ਤੂੰ ਮੇਰਾ ਹੰਕਾਰ ਨਾ ਸਮਝ, ਕਿਉਂਕਿ ਮੈਂ ਜਾਣਦਾ ਸੀਗਾ ਜਿਹੜੀਆਂ ਮੇਰੀਆਂ ਜੜ੍ਹਾਂ ਉਹ ਬਹੁਤ ਜ਼ਿਆਦਾ ਕਮਜ਼ੋਰ ਆ ਤੇ ਮੈਂ ਤੇਰੀ ਤੇ ਤੇਰੇ ਬੱਚਿਆਂ ਦੀ ਜਾਨ ਨੂੰ ਮੁਸ਼ਕਿਲ ਦੇ ਵਿੱਚ ਨਹੀਂ ਪਾਉਣਾ ਚਾਹੁੰਦਾ ਸੀਗਾ, ਵੀ ਮੈਂ ਤੁਹਾਨੂੰ ਮਾਰਨਾ ਨਹੀਂ ਸੀ ਚਾਹੁੰਦਾ ਤੇ ਇਸ ਲਈ ਮੈਂ ਤੈਨੂੰ ਜਵਾਬ ਦੇਣਾ ਠੀਕ ਸਮਝਿਆ। ਤੇ ਇੰਨੀ ਗੱਲ ਸੁਣ ਕੇ ਉਹ ਚਿੜੀ ਹੈਰਾਨ ਹੋ ਜਾਂਦੀ। ਉਹ ਸੋਚਦੀ ਆ ਕਿ ਦੇਖੋ, ਸਾਡੀ ਜਾਨ ਬਚਾਉਣ ਦੇ ਮਾਰੇ ਉਹਨੇ ਸਾਨੂੰ ਜਵਾਬ ਦਿੱਤਾ ਤੇ ਮੈਂ ਇਹਦੀ ਕਠੋਰਤਾ ਸਮਝਿਆ, ਉਹਨੇ ਸਾਨੂੰ ਜਵਾਬ ਦਿੱਤਾ। ਤੇ ਇਹ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਵੀ ਕਿਸੇ ਦੀ ਕਠੋਰਤਾ ਨੂੰ ਕਿਸੇ ਦਾ ਹੰਕਾਰ ਨਾ ਸਮਝੋ। ਜੇਕਰ ਜ਼ਿੰਦਗੀ ਦੇ ਵਿੱਚ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਕੰਮ ਦੇ ਲਈ ਜਵਾਬ ਦੇ ਰਿਹਾ ਤਾਂ ਇਹਦੇ ਵਿੱਚ ਸ਼ਾਇਦ ਸਾਡੀ ਭਲਾਈ ਆ। ਸੋ ਮਿਲਦੇ ਹਾਂ ਕਿਸੇ ਹੋਰ story ਵਿੱਚ। ਧੰਨਵਾਦ।